ਸਤਿ ਸ਼੍ਰੀ ਅਕਾਲ ਜੀ ਮੈਂ ਹਰਜੋਤ ਕੌਰ ਤੁਸੀਂ ਦੇਖ ਰਹੇ ਹੋ ਪੰਜਾਬ ਬੈਲਟ ਚੈਨਲ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ ਬਹੁਤ ਬਹੁਤ ਸਵਾਗਤ ਹੈ ਡੱਲਾ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹਰਜੋਤ ਕੌਰ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ ਦਲਾ ਜੀ ਗੱਲ ਪੰਜਾਬ ਦੀ ਸਿਆਸਤ ਦੀ ਬਦਲਦੀ ਤਸਵੀਰ ਬਦਲਦੀ ਦਿਸ਼ਾ ਦੀ ਕਰ ਲਈਏ ਕਿਉਂਕਿ ਪੰਜਾਬ ਦੀ ਸਿਆਸਤ ਜਿਹੜੀ ਹੈ ਇੱਕ ਵਾਰ ਫਿਰ ਤੋਂ ਆਪਣੀ ਦਿਸ਼ਾ ਬਦਲਦੀ ਜ਼ਰੂਰ ਨਜ਼ਰ ਆ ਰਹੀ ਹੈ ਹਾਲਾਂਕਿ 2027 ਦੀ ਜੇਕਰ ਅਸੀਂ ਗੱਲ ਕਰੀਏ ਤਾਂ 27 ਹਲੇ ਦੂਰ ਹੈ ਪਰ ਮਾਹੌਲ ਅਤੇ ਟੋਨ ਸੈੱਟ ਜ਼ਰੂਰ ਹੋਣ ਲੱਗਿਆ ਹੁਣ ਕਿਉਂਕਿ ਨਜ਼ਰ ਆਉਣ ਲੱਗਿਆ ਕਿ ਪਿੰਡਾਂ ਵਿੱਚ ਜਦੋਂ ਅਸੀਂ ਖਾਸ ਤੌਰ ਤੇ ਗੱਲ ਕਰਦੇ ਹਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਅਕਾਲੀ ਦਲਾਂ ਦੇ ਵਿਚਾਲੇ ਮੁਕਾਬਲਾ ਸਾਫ਼ ਤੌਰ ਤੇ ਵੇਖਣ ਨੂੰ ਮਿਲ ਰਿਹਾ ਹੈ ਇਸ ਦੇ ਪਿੱਛੇ ਕੀ ਕਾਰਨ ਨੇ ਆਪਾਂ ਇਸ ਨੂੰ ਜ਼ਰੂਰ ਸਾਂਝੀ ਕਰਨੀ ਹੈ ਤੇ ਇਸ ਮਾਹੌਲ ਵਿੱਚ ਤਬਦੀਲੀ ਦੀ ਸੰਭਾਵਨਾ ਕਿੰਨੀ ਕੁ ਨਜ਼ਰ ਆਉਂਦੀ ਹੈ ਕਿ ਇਸੇ ਲਹਿਰ ਦੇ ਨਾਲ ਇਸੇ ਦਿਸ਼ਾ ਵਿੱਚ ਜੋ ਹੈ ਉਹ ਪੰਜਾਬ ਦੀ ਸਿਆਸਤ ਜੋ ਹੈ ਸਾਈ ਤੱਕ ਅੱਗੇ ਵਧੇਗੀ ਤੇ ਇਸ ਸਬ ਦੇ ਵਿੱਚ ਕਾ ਜਿਹੜੀ ਕਾਂਗਰਸ ਪਾਰਟੀ ਦੀ ਪੋਜੀਸ਼ਨ ਹੈ ਇਸ ਸਾਰੇ ਮਾਹੌਲ ਦੇ ਲਈ ਕਿਵੇਂ ਜ਼ਿੰਮੇਵਾਰ ਹੈ ਕਿਉਂ ਆਕਰ ਉਹਨ ਮੁਕਾਬਲਾ ਆਮ ਆਦਮੀ ਪਾਰਟੀ ਔਰ ਅਕਾਲੀ ਦਲਾਂ ਦੇ ਵਿੱਚਕਾਰ ਹੀ ਨਜ਼ਰ ਆ ਗਿਆ ਤੇ ਕਾਂਗਰਸ ਪਾਰਟੀ ਇਸ ਮੁਕਾਬਲੇ ਵਿੱਚ ਪਛੜੀ ਜ਼ਰੂਰ ਨਜ਼ਰ ਆ ਰਹੀ ਹੈ ਤੇ ਸਾਰੇ ਫੈਕਟਰਸ ਸਾਰੇ ਹਾਲਾਤਾਂ ਦੇ ਉੱਪਰ ਸਿਆਸੀ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ ਦੇਖੋ ਤੁਹਾਡਾ ਸਵਾਲ ਬਹੁਤ ਹੀ ਮਹੱਤਵਪੂਰਨ ਹੈ ਔਰ ਇਹਨੂੰ ਵੱਖ-ਵੱਖ ਨਜ਼ਰੀਏ ਦੇ ਨਾਲ ਅਸੀਂ ਵੇਖ ਸਕਦੇ ਹਾਂ ਸਭ ਤੋਂ ਪਹਿਲਾਂ ਤਾਂ ਭਾਵੇਂ ਹਜੇ ਪੂਰਾ ਸਵਾ ਸਾਲ ਪਿਆ ਹੈ 27 ਦੀਆਂ ਚੋਣਾਂ ਨੂੰ ਲੇਕਿਨ ਅਗਰ ਅਸੀਂ ਵੇਖੀਏ ਤੇ ਪੰਜਾਬ ਦੇ ਵਿੱਚ ਪੋਲਿਟਿਕਸ ਦੀ ਟੋਨ ਸੈੱਟ ਹੋਣੀ ਸ਼ੁਰੂ ਹੋ ਗਈ ਹੈ ਤਰਨਤਾਰਨ ਦੀ ਜ਼ਮੀਨੀ ਚੋਣ ਸਿਰਫ ਇੱਕ ਅੰਦਾਜ਼ਾ ਹੈ ਤਰਨਤਾਰਨ ਦੀ ਜ਼ਮੀਨੀ ਚੋਣ ਤੋਂ ਅਸੀਂ ਤਾਕਤ ਦੀ ਪਰਖ ਕਰ ਸਕਦੇ ਹਾਂ ਅੰਦਾਜ਼ੇ ਦੇ ਤੌਰ ਤੇ ਪਰ ਜਿਹੜਾ ਸਭ ਤੋਂ ਵੱਡਾ ਸੈਕਟਰ ਹੈ ਪੰਜਾਬ ਚ 117 ਵਿਧਾਨ ਸਭਾ ਸੀਟਾਂ ਨੇ ਔਰ ਅਗਰ ਅਸੀਂ 60 40 ਦੀ ਰੇਸ਼ਿਓ ਰੱਖ ਲਈਏ ਕਿਉਂਕਿ ਬਹੁਤ ਸਾਰੇ ਸ਼ਹਿਰੀ ਖੇਤਰ ਵੀ ਨੇ ਅਰਧ ਸ਼ਹਿਰੀ ਖੇਤਰ ਵੀ ਨੇ ਪਿੰਡੂ ਖੇਤਰ ਵੀ ਨੇ ਸੋ ਜੇ ਅਸੀਂ ਪਿੰਡਾਂ ਔਰ ਸ਼ਹਿਰਾਂ ਦਾ ਸ਼ਹਿਰੀ ਖੇਤਰ ਔਰ ਪਿੰਡੂ ਖੇਤਰਾਂ ਦੀ ਰੇਸ਼ਿਓ ਅੰਦਾਜ਼ਨ 60 40 ਰੱਖ ਲੀਏ ਕਿ 60% ਜਿਹੜੀਆਂ ਸੀਟਾਂ ਨੇ ਪਿੰਡੂ ਨੇ 40% ਸ਼ਹਿਰੀ ਨੇ ਹਾਲਾਂਕਿ ਬਹੁਤ ਸਾਰੇ ਲੋਕ 30 ਤੋਂ 35 ਤੱਕ ਵੀ ਸ਼ਹਿਰੀ ਨੂੰ ਮੰਨਦੇ ਨੇ ਤਾਂ ਦੇਖਿਆ ਜਾਵੇ ਤੇ ਲਗਭਗ ਅਸੀਂ ਅਗਰ 70 ਕ ਸੀਟਾਂ ਨੂੰ ਮੰਨ ਲਈਏ 117 ਚੋਂ ਕਿ ਉਹ ਪਿੰਡੂ ਨੇ ਤੇ ਜਾਂ ਸਾਡੇ ਪਿੰਡਾਂ ਵਾਲੀਆਂ ਨੇ ਜਾਂ ਅਰਧ ਸ਼ਹਿਰੀ ਨੇ ਤੇ ਬਾਕੀ ਅਸੀਂ ਮੰਨ ਲਈਏ ਸ਼ਹਿਰੀ ਸੀਟਾਂ ਤੇ ਬੜੇ ਧਿਆਨ ਨਾਲ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ ਪੰਜਾਬ ਚ 27 ਤੋਂ ਪਹਿਲਾਂ ਜਿਹੜਾ ਮਾਹੌਲ ਬਣਨਾ ਹੈ ਉਹਨੂੰ ਅਸੀਂ ਦੋ ਤਰੀਕੇ ਨਾਲ ਵੰਡਾਂਗੇ ਇੱਕ ਸਾਡੇ ਪਿੰਡਾਂ ਚ ਔਰ ਇੱਕ ਸਾਡੀਆਂ ਸ਼ਹਿਰੀ ਸੀਟਾਂ ਤੇ ਇਹ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਮੁੱਦੇ ਬਹੁਤ ਵੱਖਰੀ ਤਰ੍ਹਾਂ ਨਾਲ ਐਡਰੈਸ ਹੁੰਦੇ ਨੇ ਜਦੋਂ ਅਸੀਂ ਪਿੰਡਾਂ ਦੀ ਗੱਲ ਕਰਦੇ ਹਾਂ ਤੇ ਪਿੰਡਾਂ 'ਚ ਕਿਸਾਨਾਂ ਦੇ ਮਸਲੇ ਨੇ ਕਿਸਾਨਾਂ ਦੇ ਮੁੱਦੇ ਨੇ ਜਦੋਂ ਸ਼ਹਿਰਾਂ ਦੀ ਗੱਲ ਕਰਦੇ ਹਾਂ ਉਤੋਂ ਤੇ ਉੱਥੇ ਵਪਾਰੀਆਂ ਦੇ ਤੇ ਸ਼ਹਿਰੀ ਵਸੋਂ ਦੇ ਅਲੱਗ ਮੁੱਦੇ ਨੇ ਇਸ ਕਰਕੇ ਮੈਂ ਦੋ ਹਿੱਸਿਆਂ 'ਚ ਅਗਰ ਵੰਡ ਕੇ ਅੱਜ ਮੋٹے-ਮੋٹے ਤੌਰ ਤੇ ਅਗਰ ਮੈਂ ਪੇਂਡੂ ਖੇਤਰਾਂ ਦੀ ਗੱਲ ਕਰਾਂ ਤੇ ਵੱਖਰੀ ਤਸਵੀਰ ਹੈ ਸ਼ਹਿਰਾਂ ਦੀ ਤਸਵੀਰ ਵੱਖਰੀ ਹੈ ਸੋ ਪੰਜਾਬ 'ਚ 27 ਤੋਂ ਪਹਿਲਾਂ ਇਸ ਤਰ੍ਹਾਂ ਦੀ ਟੋਨ ਸੈੱਟ ਹੋ ਰਹੀ ਹੈ ਹੁਣ ਜਿਹੜੀ ਸਾਡੇ ਪਿੰਡੂ ਇਲਾਕਿਆਂ ਦੀ ਟੋਨ ਸੈੱਟ ਹੋ ਰਹੀ ਹੈ ਉਹਦੇ ਵਿੱਚ ਤਾਂ ਮੈਨੂੰ ਸਾਫ਼ ਤੌਰ ਤੇ 27 ਤੋਂ ਪਹਿਲਾਂ ਜਿਹੜੀ ਅੱਜ ਟੋਨ ਸੈੱਟ ਹੋਈ ਹੈ ਅਕਾਲੀ ਦਲ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਹੈ ਉਹਦੇ ਵਿੱਚ ਪੁਨਰ ਸਰਜੀਤ ਅਕਾਲੀ ਦਲ ਹੈ ਉਹਦੇ ਵਿੱਚ ਵਾਰਿਸ ਪੰਜਾਬ ਹੈ ਤੇ ਸਿਮਰਜੀਤ ਸਿੰਘ ਮਾਨ ਇਹ ਜਿਹੜੇ ਸਾਡੇ ਚਾਰਕ ਅਕਾਲੀ ਧਿਰਾਂ ਨੇ ਵੱਡੀਆਂ ਹਾਲਾਂਕਿ ਪੰਥਕ ਧਿਰਾਂ ਉਹਨਾਂ ਨੇ ਕੋਈ ਗੱਠ ਜੋੜ ਨਹੀਂ ਹਜੇ ਐਲਾਨਿਆ ਸੋਨੂ ਸੁਜੀਤ ਅਕਾਲੀ ਦਲ ਸਮਜੀਤ ਸਿੰਘ ਮਾਨ ਵਾਰਿਸ ਪੰਜਾਬ ਇਹਨਾਂ ਨੇ ਕੋਈ ਗੱਠ ਜੋੜ ਹਜੇ ਨਹੀਂ ਲਾਣਿਆ ਪਰ ਅਸੀਂ ਫਿਰ ਵੀ ਮੰਨਦੇ ਹਾਂ ਕਿ ਪੰਥਕ ਧਿਰ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਧਿਰ ਇੱਕ ਪਾਸੇ ਇਹਦਾ ਮਤਲਬ ਹੈ ਮੋਟੀ ਮੋਟੀ ਤੌਰ ਤੇ ਦੋ ਵੱਡੇ ਅਕਾਲੀ ਧੜੇ ਹੋਗੇ ਔਰ ਤੀਸਰੀ ਹੋਗੀ ਆਮ ਆਦਮੀ ਪਾਰਟੀ ਪਿੰਡਾਂ 'ਚ ਸਤਾਈ ਤੋਂ ਪਹਿਲਾਂ ਮੈਨੂੰ ਇਹ ਤਿੰਨਾਂ ਦੇ ਵਿੱਚ ਹੀ ਮੁਕਾਬਲੇ ਦੀ ਸਥਿਤੀ ਬਣਦੀ ਨਜ਼ਰ ਆਉਂਦੀ ਹੈ ਔਰ ਮੈਂ ਆਮ ਆਦਮੀ ਪਾਰਟੀ ਦੇ ਆਮ ਆਦਮੀ ਪਾਰਟੀ ਨਾਲ ਮੁਕਾਬਲਾ ਹੋਏਗਾ ਇਹਨਾਂ ਤਰ੍ਹਾਂ ਦਾ ਭਾਵੇਂ ਆਮ ਆਦਮੀ ਪਾਰਟੀ ਨਾਲ ਅਗਰ ਨੇਕ ਟੂ ਨੇਕ ਫਾਈਟ ਕਰਨੀ ਹੈ ਭਾਵੇਂ ਪੁਨਰ ਸੁਜੀਤ ਅਕਾਲੀ ਦਲ ਔਰ ਸਾਰੇ ਅਕਾਲੀ ਦਲ ਪੰਥਕ ਇਕੱਠੇ ਹੋ ਕੇ ਕਰ ਲੈਣ ਤੇ ਭਾਵੇਂ ਸੁਖਬੀਰ ਬਾਦਲ ਦਾ ਅਕਾਲੀ ਦਲ ਤੇ ਸਾਰੇ ਅਕਾਲੀ ਦਲ ਅਗਰ ਕਿਸੇ ਸਮੇਂ ਇਕੱਠੇ ਹੋ ਗਏ ਅਗਰ ਇਹਦੀ ਸੰਭਾਵਨਾ ਬਹੁਤ ਘੱਟ ਹੈ ਕਿਉਂਕਿ ਸੁਖਬੀਰ ਬਾਦਲ ਨਾਲ ਬਹੁਤ ਵੱਡੇ મતਭੇਦ ਨੇ ਔਰ ਮਤ ਪੇਡਾਂ ਤੋਂ ਵੀ ਅੱਗੇ ਗੱਲ ਸਿਆਸੀ ਦੁਸ਼ਮਣੀ ਦੀ ਬਣ ਚੁੱਕੀ ਹੈ ਜਿਵੇਂ ਸੁਖਵੀਰ ਬਾਦਲ ਔਰ ਗਿਆਨੀ ਹਰਪ੍ਰੀਤ ਸਿੰਘ ਹੋ ਗਏ ਇਹ ਬਹੁਤ ਸਾਰੇ ਲੀਡਰ ਨੇ ਸੋ ਇਸ ਕਰਕੇ ਮੈਂ ਤਿੰਨ ਧਿਰਾਂ ਮੰਨਦਾ ਪੰਥਕ ਧਿਰ ਸੁਖਵੀਰ ਬਾਦਲ ਦਾ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸੁਖਵੀਰ ਬਾਦਲ ਵਾਲਾ ਔਰ ਆਮ ਆदमी ਪਾਰਟੀ ਹੁਣ ਅਜੇ ਸਮੀਕਰਨ ਕਿਉਂ ਬਣੇ ਇਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਆਪ ਨਾਲ ਇਹਨਾਂ ਨੇ ਮੁਕਾਬਲਾ ਕਰਨਾ ਬਹੁਤ ਸਾਰੇ ਲੋਕ ਹਜੇ ਵੀ ਇਸ ਗੱਲ ਨੂੰ ਲੈ ਕੇ ਸਹਿਮਤ ਨਹੀਂ ਨੇ ਕਿ ਆਮ ਆਦਮੀ ਪਾਰਟੀ ਦੀ ਲਹਿਰ ਹੈ ਜਾਂ ਆਮ ਆਦਮੀ ਪਾਰਟੀ ਸਖਤ ਮੁਕਾਬਲਾ ਦੇਊਗੀ ਲੇਕਿਨ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ ਕਾਂਗਰਸ ਨੇ ਆਪਣੀ ਜ਼ਮੀਨ ਗਵਾਤੀ ਆਮ ਆਦਮੀ ਪਾਰਟੀ ਨੂੰ ਕਾਂਗਰਸ ਦਾ ਧੰਨਵਾਦ ਕਰਨਾ ਚਾਹੀਦਾ ਹੈ ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਨੇ ਆਪਣੀ ਜ਼ਮੀਨ ਗਵਾਤੀ ਜਦੋਂ ਲੋਕ ਸਭਾ ਚੋਣਾਂ ਹੋਈਆਂ 24 ਦੀਆਂ ਕਾਂਗਰਸ ਪੰਜਾਬ ਚ 7 ਸੀਟਾਂ ਜਿੱਤਦੀ ਹੈ। ਰਾਹੁਲ ਗਾਂਧੀ ਇੰਡੀਆ ਗੱਠਜੋੜ ਦੇ ਵੱਡੇ ਚਿਹਰੇ ਦੇ ਤੌਰ ਤੇ ਉਭਰੇ। ਲੋਕ ਉਹਨਾਂ ਚ ਪ੍ਰਧਾਨ ਮੰਤਰੀ ਦੀ ਛਵੀ ਵੀ ਦੇਖ ਰਹੇ ਸੀ। ਲੇਕਿਨ 99 100 ਸੀਟਾਂ ਦੇ ਉੱਤੇ ਕਾਂਗਰਸ ਰਹੀ ਤੇ ਇੰਡੀਆ ਗੱਠਜੋੜ ਦੀ ਸਰਕਾਰ ਨਹੀਂ ਬਣੀ। ਉਸ ਵੇਲੇ ਕੇਂਦਰ ਸਰਕਾਰ ਪ੍ਰਤੀ ਐਂਟੀ ਇਨਕੰਮਬੈਂਸੀ ਪੰਜਾਬ ਚ ਵੀ ਸੀ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਪ੍ਰਤੀ ਵੀ ਕਿਸਾਨਾਂ ਦੇ ਵਿੱਚ ਨਾਰਾਜ਼ਗੀ ਸੀ। ਸੋ ਕਾਂਗਰਸ ਨੂੰ ਬਹੁਤ ਵੋਟਾਂ ਪਈਆਂ ਔਰ ਕਾਂਗਰਸ ਦਾ ਹੌਸਲਾ ਬੁਲੰਦ ਹੋ ਗਿਆ ਕਿ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਅਸੀਂ ਪੰਜਾਬ 'ਚ ਹੁਣ 27 ਦੀ ਸਰਕਾਰ ਬਣਾਵਾਂਗੇ ਔਰ ਕਾਂਗਰਸ ਪਾਰਟੀ ਦੇ ਮੰਚਾਂ ਤੋਂ ਇਹ ਗੱਲ ਖੁੱਲ੍ਹ ਕੇ ਕਹੀ ਜਾਣ ਲੱਗੀ ਕਿ 27 'ਚ ਅਸੀਂ ਸਰਕਾਰ ਬਣਾਵਾਂਗੇ ਸਰਕਾਰ ਸਾਡੀ ਤਿਆਰ ਹੈ ਬਸ ਸਮੇਂ ਦਾ ਇੰਤਜ਼ਾਰ ਹੈ ਲੇਕਿਨ ਕਾਂਗਰਸ ਦੀ ਗੁੱਟਬਾਜ਼ੀ ਔਰ ਕਾਂਗਰਸ ਦਾ ਪੰਜਾਬ ਦੇ ਵਿੱਚ ਕੋਈ ਵੀ ਸੰਗਠਿਤ ਅੰਦੋਲਨ ਨਾ ਚਲਾਉਣਾ ਕਾਂਗਰਸ ਦੇ ਬਹੁਤ ਸਾਰੇ ਲੀਡਰਾਂ ਦੇ ਉੱਤੇ ਵਿਜੀਲੈਂਸ ਦੇ ਜਾਂ ਹੋਰ ਇਨਕੁਆਇਰੀਆਂ ਹੋਣੀਆਂ ਜਾਂ ਇਨਕੁਆਇਰੀਆਂ ਦਾ ਡਰ ਜਾਂ ਗ੍ਰਿਫਤਾਰੀਆਂ ਦਾ ਡਰ ਇਹ ਤਮਾਮ ਫੈਕਟਰ ਰਹੇ ਜਿਦੇ ਕਰਕੇ ਪੰਜਾਬ ਚ ਕਾਂਗਰਸ ਦੀ ਲੀਡਰਸ਼ਿਪ ਆਮ ਆਗਮੀ ਪਾਰਟੀ ਦੇ ਖਿਲਾਫ ਸੰਗਠਿਤ ਹੋ ਕੇ ਅੰਦੋਲਨ ਨਹੀਂ ਕਰ ਸਕੀ ਜਿਮਨੀ ਚੋਣਾ ਲੋਕ ਸਭਾ ਤੋਂ ਬਾਅਦ ਲਗਭਗ ਅਗਰ ਅਸੀਂ ਵੇਖੀਏ ਆਗਰ ਤੁਸੀਂ ਕੋਲੀ ਵੇਖ ਲੀਏ ਪੰਜਾਬ 'ਚ ਹੁਣ ਤੱਕ 6-7 ਜਿਮਨੀ ਚੋਣਾਂ ਹੋਈਆਂ 7 ਦੇ ਆਸ-ਪਾਸ ਕਾਂਗਰਸ ਸਿਰਫ ਇੱਕ ਜਿੱਤੀ ਹੈ ਬਰਨਾਲੇ ਵਾਲੀ ਕਾਲਾ ਢਿੱਲੋਂ ਜਿੱਤਿਆ ਉਹਦੀ ਜਿੱਤ ਦਾ ਕਾਰਨ ਵੀ ਇਹੀ ਸੀ ਕਿ ਉਥੇ ਆਮ ਆਦਮੀ ਪਾਰਟੀ ਦੋ ਫਾੜ ਹੋਈ ਉਥੇ ਗੁਰਮੀਤ ਬਾਠ ਆਜ਼ਾਦ ਉਮੀਦਵਾਰ ਖੜੇ ਤੇ ਕਾਲਾ ਢਿੱਲੋਂ ਉਥੋਂ ਜਿੱਤੇ ਇਹਦਾ ਮਤਲਬ ਹੈ ਬਾਕੀ ਸੀਟਾਂ ਤੇ ਕਾਂਗਰਸ ਪਾਰਟੀ ਉਸ ਪੱਧਰ ਤੇ ਮੁਕਾਬਲਾ ਨਹੀਂ ਦੇ ਸਕੀ ਆਮ ਆਦਮੀ ਪਾਰਟੀ ਨੂੰ ਵੀ ਹੁਣ ਮੈਂ ਥੋੜਾ ਪਿੱਛੇ ਜਾਣਾ ਮੰਨ ਲਓ ਆਮ ਆਦਮੀ ਪਾਰਟੀ ਨਹੀਂ ਹੈ ਤੇ ਪੰਜਾਬ ਚ ਕੀ ਹੁੰਦਾ ਸੀ ਜ਼ਿਮਨੀ ਚੋਣਾਂ ਚ ਕਾਂਗਰਸ ਤੇ ਅਕਾਲੀ ਭਾਜਪਾ ਆਮਨੇ ਸਾਹਮਨੇ ਹੁੰਦੇ ਸੀ ਜਾਂ ਕਾਂਗਰਸ ਜਿੱਦੀ ਸੀ ਜਾਂ ਅਕਾਲੀ ਦਲ ਹੁਣ ਅੱਜ ਸਥਿਤੀ ਕੀ ਹੈ ਅੱਜ ਪੰਜਾਬ ਚ ਜਦੋਂ ਅਕਾਲੀ ਦਲ ਬਹੁਤ ਜ਼ਿਆਦਾ ਕਮਜ਼ੋਰ ਸੀ ਅਕਾਲੀ ਦਲ ਦੀਆਂ ਤਾਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਸੀ ਪੰਜਾਬ ਚ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਣ ਦੇ ਬਾਵਜੂਦ ਪੰਜਾਬ 'ਚ ਕਾਂਗਰਸ ਪਾਰਟੀ ਜ਼ਿਮਨੀ ਚੋਣਾ ਨਹੀਂ ਜਿੱਤੀ ਫਿਰ ਕਾਂਗਰਸ ਪਾਰਟੀ ਦਾ ਵੋਟ ਕਿੱਥੇ ਗਿਆ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋ ਰੀਆਂ ਨੇ ਕਾਂਗਰਸ ਪਾਰਟੀ ਵੀ ਨਹੀਂ ਜਿੱਤ ਰਹੀ ਪੇਂਡੂ ਖੇਤਰਾਂ 'ਚ ਫਿਰ ਉਹ ਵੋਟਾਂ ਕਿੱਥੇ ਗਈਆਂ ਉਹ ਵੋਟਾਂ ਗਈਆਂ ਆਮ ਆਦਮੀ ਪਾਰਟੀ ਨੂੰ ਬੜਾ ਆਸਾਨ ਹੈ ਸਮਝਣਾ ਕਿ ਪੰਜਾਬ ਦੇ ਪੇਂਡੂ ਖੇਤਰਾਂ 'ਚ ਕਾਂਗਰਸ ਪਾਰਟੀ ਆਪਣੀ ਜ਼ਮੀਨ ਗੁਆ ਰਹੀ ਹੈ ਤੇ ਜਿਹੜੇ ਕਾਂਗਰਸ ਦੇ ਵਰਕਰ ਸੀ ਜਾਂ ਕਾਂਗਰਸ ਨੂੰ ਪਸੰਦ ਕਰਨ ਵਾਲੇ ਸੀ ਜਾਂ ਕਾਂਗਰਸ ਦੀ ਸੋਚ ਦੇ ਲੋਕ ਸੀ ਉਹ ਕਾਂਗਰਸ ਦੀ ਆਪਸੀ ਫੁੱਟ ਲੀਡਰਸ਼ਿਪ ਦੀ ਕਮੀ ਸੰਗਠਿਤ ਅੰਦੋਲਨ ਦੀ ਕਮੀ ਕਾਂਗਰਸ ਤੇ ਭਰੋਸਾ ਉਠਣਾ ਕਿ ਪਤਾ ਨਹੀਂ ਪੰਜਾਬ ਚ ਕਾਂਗਰਸ ਵਾਲੇ ਇਕੱਠੇ ਹੋਣਗੇ ਜਾਂ ਨਹੀਂ ਹੋਣਗੇ ਅਖੀਰ ਚ ਜਾ ਕੇ ਕਿਤੇ ਲੜ ਨਾ ਪੈਣ ਤੇ ਵੋਟਾਂ ਪਈਆਂ ਆਮ ਆਦਮੀ ਪਾਰਟੀ ਨੂੰ ਔਰ ਮੁਫਤ ਬਿਜਲੀ ਦੀ ਯੋਜਨਾ ਆਮ ਆਦਮੀ ਪਾਰਟੀ ਦੀ ਕਾਰਗਰ ਸਾਬਤ ਹੋਈ ਭਗਵੰਤ ਮਾਨ ਭਾਵੇਂ ਟੇਲਾ ਤੱਕ ਪਾਣੀ ਪਹੁੰਚਾਉਣ ਦੀ ਗੱਲ ਸੀ 58 ਹਜ਼ਾਰ ਨੌਕਰੀਆਂ ਹਾਲਾਂਕਿ ਆਮ ਆਦਮੀ ਪਾਰਟੀ ਨੇ ਕੋਈ ਬਹੁਤ ਵੱਡਾ ਰੈਵੋਲੂਸ਼ਨ ਨਹੀਂ ਪੰਜਾਬ 'ਚ ਲਿਆਤਾ ਕੋਈ ਬਹੁਤ ਵੱਡੀ ਪੰਜਾਬ 'ਚ ਡਿਵੈਲਪਮੈਂਟ ਜਾਂ ਤਰੱਕੀ ਕੀਤੀ ਹੋਵੇ ਆਮ ਆਦਮੀ ਪਾਰਟੀ ਨੇ ਉਹ ਜ਼ਮੀਨ ਤੇ ਨਜ਼ਰ ਨਹੀਂ ਆਉਂਦੀ ਸਕੂਲ ਬਾਦਲ ਸਾਹਿਬ ਨੇ ਵੀ ਬਣਾਏ ਸੀ ਵੱਡਿਆਂ ਨੇ ਜਿਹੜੇ ਉਹ ਉਹਨਾਂ ਨੇ ਸਪੈਸ਼ਲ ਸਕੀਮਾ ਦੇ ਤਹਿਤ ਬਣਾਏ ਸੀ ਪ੍ਰਕਾਸ਼ ਸਿੰਘ ਬਾਦਲ ਨੇ ਆਦਰਸ਼ ਸਕੂਲ ਆਮ ਆਦਮੀ ਪਾਰਟੀ ਵਾਲਿਆਂ ਨੇ ਵੀ ਕਈਆਂ ਦੇ ਨਾਮ ਨੂੰ ਬਦਲੇ ਕਮਰੇ ਕੁਮਰੇ ਬਣਾਏ ਠੀਕ ਹੈ ਨੀ ਪੱਥਰ ਰੱਖੇ ਟਾਇਲਟ ਸੀਟਾਂ ਲਾਈਆਂ ਕਈ ਥਾਂ ਬਾਥਰੂਮ ਬਣਾਏ ਕੀਤਾ ਕੰਮ ਲੇਕਿਨ ਉਸ ਪੱਧਰ ਤੇ ਨਹੀਂ ਕੀਤਾ ਕਿ ਯੁੱਗ ਪਲਟਾਉ ਬਦਲਾ ਪੰਜਾਬ ਦੀ ਪੰਜਾਬ ਦੇ ਵਿੱਚ ਹੋਏ ਹੁਣ ਫਿਰ ਵੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਕਿਉਂ ਕਿਉਂਕਿ ਕਾਂਗਰਸ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ ਔਰ ਕਾਂਗਰਸ ਨੂੰ ਪਸੰਦ ਕਰਨ ਵਾਲੇ ਕਾਂਗਰਸ ਦੀ ਆਈਡੀਓਲੋਜੀ ਵਾਲੇ ਲੋਕਾਂ ਕੋਲੇ ਕਾਂਗਰਸ ਦਾ ਬਦਲ ਸਿਰਫ ਆਮ ਆਦਮੀ ਪਾਰਟੀ ਦਿਖਦੀ ਹੈ ਔਰ ਆਮ ਆਦਮੀ ਪਾਰਟੀ ਚ ਬਹੁਤ ਵੱਡੀ ਗਿਣਤੀ ਚ ਪਿਛਲੇ ਸਮੇਂ ਚ ਕਾਂਗਰਸ ਦੇ ਲੀਡਰ ਗਏ ਵੀ ਨੇ ਇਹ ਕਾਂਗਰਸ ਨੂੰ ਐਡੀਸ਼ਨਲ ਐਡਵਾਂਟੇਜ ਹੈ ਇਹ ਕਾਂਗਰਸ ਨੂੰ ਵਾਧੂ ਲਾਭ ਹੈ ਕਿ ਬਹੁਤ ਲੀਡਰ ਕਾਂਗਰਸ ਦੇ ਸਮੇਂ-ਸਮੇਂ ਤੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਚ ਗਏ ਸੀ ਜਿਸ ਕਰਕੇ ਆਮ ਆਦਮੀ ਪਾਰਟੀ ਕਾਂਗਰਸੀਆਂ ਨੂੰ ਬਹੁਤ ਹੀ ਜ਼ਿਆਦਾ ਫਰਕ ਕਾਲੀ ਨਹੀਂ ਲੱਗਦੀ ਮੈਂ ਇੱਕ ਬੜੀ ਸਧਾਰਨ ਉਦਾਹਰਨ ਦਊਂਗਾ ਦਿੱਲੀ ਦੇ ਵਿੱਚ ਕਾਂਗਰਸ ਪਿਛਲੀਆਂ ਕਈ ਚੋਣਾਂ 'ਚ 00000 ਚੱਲ ਰਹੀ ਹੈ ਭਾਵੇਂ ਭਾਜਪਾ ਨੇ ਆਮ ਆਦਮੀ ਪਾਰਟੀ ਨੂੰ ਹਰਾਇਆ ਲੇਕਿਨ ਦਿੱਲੀ 'ਚ ਆਮ ਆਦਮੀ ਪਾਰਟੀ ਕਾਂਗਰਸ ਦਾ ਲਗਭਗ ਸਾਰਾ ਵੋਟ ਬੈਂਕ ਖਾ ਗਈ ਇਸੇ ਕਰਕੇ ਹੁਣ ਕਾਂਗਰਸ 'ਚ ਆਵਾਜ਼ ਉੱਠ ਰਹੀ ਹੈ ਦਿੱਲੀ 'ਚ ਵੀ ਕਿ ਅਸੀਂ ਕਿਸੇ ਵੀ ਕੀਮਤ ਤੇ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਕਰਾਂਗੇ ਪੰਜਾਬ ਦੇ ਵਿੱਚ ਵੀ ਕਾਂਗਰਸ ਨੂੰ ਆਮ ਆਦਮੀ ਪਾਰਟੀ ਇੱਕ ਤਰ੍ਹਾਂ ਨਾਲ ਆਪਣੇ ਵਿੱਚ ਅਬਜ਼ੌਰਬ ਕਰ ਗਈ ਆਪਣੇ ਅੰਦਰ ਮਿਲਾ ਗਈ ਕਿਉਂਕਿ VOTER ਕਾਂਗਰਸ ਦੀ ਅਡਾਲਜੀ ਦਾ VOTER ਕਾਂਗਰਸ ਤੋਂ ਪਰਾਂ ਹੋ ਕੇ ਆਮ ਆਦਮੀ ਪਾਰਟੀ 'ਚ ਚਲਾ ਗਿਆ ਜਦੋਂ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਇਹਦਾ ਮਤਲਬ ਹੈ ਪੰਜਾਬ 'ਚ ਕਾਂਗਰਸ ਉਸ ਸਥਿਤੀ 'ਚ ਨਹੀਂ ਹੈ ਕਿ ਅਗਰ ਅਕਾਲੀ ਦਲ ਦਾ VOTER BANK ਘਟੇ ਤੇ ਕਾਂਗਰਸ ਜਿੱਤੇ ਉਹ VOTER BANK ਆਮ ਆਦਮੀ ਪਾਰਟੀ ਨੂੰ ਜਾ ਰਿਹਾ ਹੈ ਹੁਣ ਜਦੋਂ ਅਕਾਲੀ ਦਲ ਵੀ ਤਕੜਾ ਹੋ ਰਿਹਾ ਹੈ ਭਾਵੇਂ ਪੁਨਰ ਸੁਰਜੀਤ ਅਕਾਲੀ ਦਲ ਨੇ ਪੰਥਕ ਧਿਰਾਂ ਨੇ ਭਾਵੇਂ ਇਹਨਾਂ ਨੇ ਵੀ ਹਜੇ ਤੱਕ ਕੋਈ ਬਹੁਤ ਵੱਡੇ ਅੰਦੋਲਨ ਨਹੀਂ ਕੀਤੇ ਬੜਾ ਲਾਜ਼ਮੀ ਹੈ ਗਿਆਨੀ ਹਰਪ੍ਰੀਤ ਸਿੰਘ ਹੋਗੇ ਬੀਬੀ ਸਤਵੰਤ ਕੌਰ ਹੋਗੇ ਪੰਥਕ ਕੌਂਸਲ ਤਕੜੀ ਕੀਤੀ ਜਾਵੇ ਪੁਨਰ ਸੁਰਜੀਤ ਅਕਾਲੀ ਦਲ ਤਕੜਾ ਕੀਤਾ ਜਾਵੇ ਇਸ ਸੰਗਠਿਤ ਅੰਦੋਲਨ ਕਰਨ ਪੰਜਾਬ ਦੇ ਲੋਕਾਂ ਨੂੰ ਇਹ ਭਰੋਸਾ ਦਿਵਾਉਣ ਕਿ ਅਸੀਂ ਥੋੜੀ ਸਹਿਯੋਗ ਅਗਵਾਈ ਕਰ ਸਕਦੇ ਹਾਂ ਅਸੀਂ ਮੁੱਦਿਆਂ ਤੇ ਚੰਗੀ ਲੜਾਈ ਲੜ ਸਕਦੇ ਆ ਜਦੋਂ ਤੱਕ ਇਹ ਭਰੋਸਾ ਨਹੀਂ ਆਉਂਦਾ ਲੋਕਾਂ 'ਚ ਤਦ ਤੱਕ ਇਹ ਆਪਣੇ ਨਾਮ ਤੇ ਜੱਟ ਦੀ ਪੋਜੀਸ਼ਨ 'ਚ ਨਹੀਂ ਰਹਿਣਗੇ ਸੁਖਬੀਰ ਸਿੰਘ ਬਾਦਲ ਦੀ ਧਿਰ ਵੀ ਹੈ ਸੁਖਬੀਰ ਬਾਦਲ ਵੀ ਤਰਨ ਧਰਨ ਦੇ ਵਿੱਚ ਦੂਜੇ ਨੰਬਰ ਤੇ ਆਉਣ ਤੋਂ ਬਾਅਦ ਕਿਤਨਾ ਕਿਤੇ ਉਹ ਲੋਕ ਉਹ ਲੀਡਰ ਜਿਹੜੇ ਸੁਖਬੀਰ ਬਾਦਲ ਦੇ ਨਾਲ ਸੀ ਤੇ ਜਿਹੜੇ ਟੜਕ ਸਕਦੇ ਸੀ ਉਹਨਾਂ ਨੂੰ ਸਾਂਭ ਗਿਆ ਸੁਖਬੀਰ ਬਾਦਲ ਉਹਨਾਂ ਨੂੰ ਭਰੋਸਾ ਹੋ ਗਿਆ ਕਿ ਕੁਝ ਨਾ ਕੁਝ ਸੁਖਵੀਰ ਬਾਦਲ ਜਿਸ ਤਰ੍ਹਾਂ ਲੱਗਿਆ ਹੋਇਆ ਹੈ ਕੁਝ ਨਾ ਕੁਝ ਕਰੂਗਾ ਕਿਉਂਕਿ ਜ਼ਮਾਨਤ ਨਹੀਂ ਜ਼ਬਤ ਹੋਈ ਜਦੋਂ ਪਾਰਟੀ ਦੀ ਲਗਾਤਾਰ ਜ਼ਮਾਨਤ ਜ਼ਬਤ ਹੋਵੇ ਤੇ ਜ਼ਮਾਨਤ ਜ਼ਬਤ ਤੋਂ ਪਾਰਟੀ ਦੂਜੇ ਨੰਬਰ ਤੇ ਆਵੇ ਤੇ ਕਾਡਰ ਚ ਹਿੰਮਤ ਬਣਦੀ ਹੈ ਹੁਣ ਸੁਖਵੀਰ ਬਾਦਲ ਦੇ ਲੀਡਰ ਸਰਗਰਮ ਹੋ ਗਏ ਸੁਖਵੀਰ ਬਾਦਲ ਨੂੰ ਛੱਡ ਕੇ ਜਾਣ ਵਾਲਿਆਂ ਦੀ ਗਿਣਤੀ ਘਟ ਸਕਦੀ ਹੈ ਹਾਲਾਂਕਿ ਜਿਨ੍ਹਾਂ ਨੇ ਛੱਡ ਕੇ ਜਾਣਾ ਹੁੰਦਾ ਹੈ ਉਹ ਤਾਂ ਚਲੇ ਜਾਂਦੇ ਨੇ ਸਾਡੀ ਜਿਹੜੀ ਸਿਆਸਤ ਹੈ ਉਹ ਅਸੀਂ ਵੇਖਦੇ ਹੀ ਰਹਿਨੇ ਆ ਪਰ ਸੁਖਬੀਰ ਬਾਦਲ ਇਹ ਪ੍ਰਭਾਵ ਦੇਣ ਚ ਕਾਮਯਾਬ ਹੋ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਕਾਂਗਰਸ ਨਾਲੋਂ ਪਿੰਡਾਂ ਦੇ ਵਿੱਚ ਤਕੜਾ ਹੋ ਰਿਹਾ ਹੈ ਸਿਰਫ ਇਸ ਜਿੱਤ ਨਾਲ ਹਾਲਾਂਕਿ ਕਾਂਗਰਸ ਦੇ ਲੀਡਰਾਂ ਦੀਆਂ ਬਹੁਤ ਸਾਰੀਆਂ ਗਲਤੀਆਂ ਨੇ ਕਿਸੇ ਸਮੇਂ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਕਾਂਗਰਸ ਅਕਾਲੀ ਦਲ ਦੇ ਬਦਲ ਦੇ ਤੌਰ ਤੇ ਦੇਖੀ ਜਾਂਦੀ ਸੀ ਪਿੰਡਾਂ 'ਚ ਬੀਜੇਪੀ ਕਦੀ ਵੀ ਉਸ ਪੋਜੀਸ਼ਨ ਤੇ ਨਹੀਂ ਆਈ ਕਿ ਉਹ ਟਕਾਣਾ ਮੁਕਾਬਲਾ ਬਣਾ ਸਕਦੀ ਲੇਕਿਨ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਪਿੰਡਾਂ 'ਚ ਔਰ ਤੁਸੀਂ ਵੇਖੋ 2014 'ਚ 4 ਐਮਪੀ ਬਣੇ ਸੀ ਆਮ ਆਦਮੀ ਪਾਰਟੀ ਦੇ ਅਕਾਲੀ ਦਲ ਤੇ ਕਾਂਗਰਸ ਨੂੰ ਹਰਾਇਆ ਸੀ ਉੱਥੇ ਮੁੱਖ ਮੁਕਾਬਲਾ ਕਾਂਗਰਸ ਤੇ ਅਕਾਲੀ ਦਲ ਨਾਲ ਹੁੰਦਾ ਸੀ ਉਸ ਤੋਂ ਬਾਅਦ ਭਾਵੇਂ ਇਸ ਵਾਰ ਉਹਨਾਂ ਦੇ 3 ਐਮਪੀ ਰਹਿ ਗਏ ਕਾਂਗਰਸ ਸੱਤ ਜਿੱਤ ਗਈ ਲੇਕਿਨ ਕਾਂਗਰਸ ਫੇਰ ਵੀ ਆਪਣੇ ਉਸ ਭਰੋਸੇ ਨੂੰ ਲੋਕਾਂ ਦੇ ਵਿੱਚ ਬਣਾ ਕੇ ਨਹੀਂ ਰੱਖ ਸਕੀ ਕਿ ਅਸੀਂ 27 ਚ ਸਰਕਾਰ ਬਣਾ ਲਵਾਂਗੇ ਔਰ ਰਹਿੰਦੀ ਸੈਂਦੀ ਕਸਰ ਪੂਰੀ ਕਰਤੀ ਬਿਹਾਰ ਨੇ ਜਿੱਥੇ ਇਹ ਲੱਗਦਾ ਸੀ ਕਿ ਲਾਲੂ ਪ੍ਰਸ਼ਾਦ ਯਾਦਵ ਨਾਲ ਮਿਲ ਕੇ ਕਾਂਗਰਸ ਪਾਰਟੀ ਦਾ ਗੱਠ ਜੋੜ ਸੱਤਾ 'ਚ ਵਾਪਸ ਆਜੂ ਰਾਹੁਲ ਗਾਂਧੀ ਨੇ ਬਹੁਤ ਵੱਡੇ ਵੱਡੇ ਅਭਿਆਨ ਚਲਾਏ ਲੇਕਿਨ ਇਸ ਦੇ باوجود ਵੀ ਰਾਹੁਲ ਗਾਂਧੀ ਦੀ ਧਿਰ ਉਸ ਤਰ੍ਹਾਂ ਨਾਲ ਕਾਮਯਾਬੀ ਨਹੀਂ ਹਾਸਲ ਕਰ ਰਹੀ ਜਿਸ ਤਰ੍ਹਾਂ ਨਾਲ ਕੀਤੀ ਜਾਣੀ ਚਾਹੀਦੀ ਔਰ ਮੰਨਿਆ ਜਾ ਰਿਹਾ ਹੈ ਅਗਰ ਅਸੀਂ ਅੱਜ ਪੰਜਾਬ 'ਚ ਵੀ ਵੇਖ ਲਈਏ ਤੇ ਪੰਜਾਬ ਦੇ ਵਿੱਚ ਵੀ ਕਾਂਗਰਸ ਪਾਰਟੀ ਅਗਰ ਅਸੀਂ ਚਿਹਰੇ ਦੇ ਤੌਰ ਤੇ ਦੇਖੀਏ ਤੇ ਬਤੌਰ ਮੁੱਖ ਮੰਤਰੀ ਹਜੇ ਤੱਕ ਕੋਈ ਵੀ ਚਿਹਰਾ ਸਥਾਪਿਤ ਨਹੀਂ ਕਰ ਸਕੀ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਨੇ ਮੈਨੂੰ ਲੱਗਦਾ 3 4 5 6 ਮਹੀਨੇ ਪਹਿਲਾਂ ਹੀ ਸਾਫ਼ ਕਰਤਾ ਸੀ ਕਿ 27 ਚ ਵੀ ਸਾਡਾ ਮੁੱਖ ਮੰਤਰੀ ਦਾ ਚਿਹਰਾ ਭਗਵੰਤ ਮਾਨ ਹੋਊਗਾ ਤੇ ਇਹੀ ਮੁੱਖ ਮੰਤਰੀ ਬਣੂਗਾ ਜਿਹੜੀਆਂ ਚਰਚਾਵਾਂ ਚੱਲਦੀਆਂ ਸੀ ਕਿ ਭਗਵੰਤ ਮਾਨ ਨੂੰ ਲਾਹ ਦੇਣਾ ਹੈ ਬਦਲ ਦੇਣਾ ਹੈ ਹਟਾ ਦੇਣਾ ਉਹ ਖਤਮ ਹੋ ਗਈਆਂ ਕਿਉਂਕਿ ਕੇਜਰੀਵਾਲ ਨੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਸਪਸ਼ਟਤਾ ਲਿਆਤੀ ਚੋਣਾਂ ਤੋਂ ਬਾਅਦ ਕੀ ਬਣਦਾ ਹੈ ਕੀ ਭਗਵੰਤ ਮਾਨ ਹੀ ਮੁੱਖ ਮੰਤਰੀ ਬਣਾਈ ਜਾਂਦੇ ਨੇ ਜਾਂ ਚੋਣਾਂ ਤੋਂ ਬਾਅਦ ਸਥਿਤੀਆਂ ਵੱਖਰੀਆਂ ਬਣਦੀਆਂ ਨੇ ਉਹ ਪੋਲਿਟੀਕਲ ਪਾਰਟੀਆਂ ਦਾ ਅੰਦਰੂਨੀ ਮਾਮਲਾ ਹੁੰਦਾ ਹੈ ਲekin ਚੋਣਾ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਸਥਿਤੀ ਸਪਸ਼ਟ ਕਰਤੀ ਕਿ ਭਗਵੰਤ ਮਾਨ ਹੀ ਮੁੱਖ ਮੰਤਰੀ ਦਾ ਚਿਹਰਾ ਹੈ ਔਰ ਜਦੋਂ ਪਿੰਡਾਂ ਦੀ ਗੱਲ ਆਉਂਦੀ ਹੈ ਤਰਨਤਾਰਨ ਦੇ ਵਿੱਚ ਕੇਜਰੀਵਾਲ ਔਰ ਮਨੀਸ਼ सिसोदिया ਇਹਨਾਂ ਨੇ ਜ਼ਿਆਦਾ ਦਖਲ ਨਹੀਂ ਦਿੱਤਾ ਇਹਦੇ ਤੋਂ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਹ ਇਹ ਗੱਲ ਮਹਿਸੂਸ ਕਰਦੇ ਨੇ ਕਿ ਪਿੰਡਾਂ 'ਚ ਸਿਰਫ ਭਗਵੰਤ ਮਾਨ ਨੂੰ ਅਗਵਾਈ ਦੇਣੀ ਹੈ ਤਾਂ ਕਿ ਪਿੰਡਾਂ ਦੀਆਂ ਵੋਟਾਂ ਹਾਸਲ ਕੀਤੀਆਂ ਜਾ ਸਕਣ ਔਰ ਭਗਵੰਤ ਮਾਨ ਜਦੋਂ ਮੰਚਾਂ ਤੇ ਬੋਲਦਾ ਹੈ ਭਾਵੇਂ ਸੁਖਵੀਰ ਬਾਦਲ ਹੋਣ ਭਾਵੇਂ ਕੈਪਟਨ ਅਮਰਿੰਦਰ ਸਿੰਘ ਹੋਣ ਤੇ ਭਾਵੇਂ ਕਾਂਗਰਸ ਪਾਰਟੀ ਦੇ ਰਾਜਾ ਵੜਿੰਗ ਜਾਂ ਚਰਨਜੀਤ ਚੰਨੀ ਭਗਵੰਤ ਮਾਨ ਦੀ ਜਿਹੜੀ ਭਾਸ਼ਣ ਕਰਨ ਦੀ ਸ਼ੈਲੀ ਹੈ ਕਿਤਨਾ ਕਿਤੇ ਪ੍ਰਭਾਵਿਤ ਕਰ ਜਾਂਦੀ ਹੈ ਹਾਂ ਇਹ ਠੀਕ ਹੈ ਕਿ ਸਤਾਈ ਨੂੰ ਹਜੇ ਸਵਾ ਸਾਲ ਪਿਆ ਹੈ ਅਗਰ ਆਮ ਆਦਮੀ ਪਾਰਟੀ ਨੇ 1000 ਰੁਪਿਆ ਖਾਤਿਆਂ ਚ ਨਾ ਪਾਇਆ ਤੇ ਆਮ ਆਦਮੀ ਪਾਰਟੀ ਦੀ ਸਿਟੀ ਮਾੜੀ ਹੋ ਸਕਦੀ ਹੈ ਪਰ 12000 ਕਰੋੜ ਦੇ ਇੰਤਜ਼ਾਮ ਦੇ ਨਾਲ 12 13000 ਕਰੋੜ ਦੇ ਇੰਤਜ਼ਾਮ ਦੇ ਨਾਲ ਅਗਰ ਪੰਜਾਬ ਚ ਲਗਭਗ 1 ਕਰੋੜ ਦੇ ਕਰੀਬ ਮਹਿਲਾਵਾਂ ਦੇ ਖਾਤੇ ਚ ਹਜ਼ਾਰ ਕੇ ਰੁਪਿਆ ਸਰਕਾਰ ਪਾ ਗਈ ਜਿੱਥੇ ਪੰਜਾਬ 4 ਲੱਖ 4 ਲੱਖ ਕਰੋੜ ਤੋਂ ਵੱਧਦਾ ਕਰਜ਼ਈ ਹੈ ਉਥੇ 12000 ਦਾ ਇੰਤਜ਼ਾਮ ਵੀ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਨੇ ਕਰ ਲੈਣਾ ਸੋ ਇਹ ਮੰਨ ਕੇ ਚੱਲੀਏ ਕਿ ਔਰਤਾਂ ਦੇ ਖਾਤੇ ਦੇ ਵਿੱਚ 1000 1100 ਰੁਪਿਆ ਪਏਗਾ ਉਗਲ ਵਖਰੀ ਹੈ ਕਿ ਬੀਜੇਪੀ ਕਿਸਾਨਾਂ ਦੇ ਖਾਤਿਆਂ 'ਚ ਵਧਾ ਦੇ ਪੰਜਾਬ ਦੇ ਜਿਹੜੀ ਹਰ 4 ਮਹੀਨਿਆਂ ਦੇ ਵਿੱਚ 2000 ਰੁਪਏ ਪਾਇਆ ਜਾਂਦਾ ਹੈ 6000 ਰੁਪਏ ਬੀਜੇਪੀ ਵੀ ਪਿੰਡਾਂ 'ਚ ਕਿਸਾਨਾਂ ਦੇ ਖਾਤਿਆਂ 'ਚ ਪਾਉਂਦੀ ਹੈ ਲੇਕਿਨ ਕਿਉਂਕਿ ਕਿਸਾਨਾਂ ਔਰ ਬੀਜੇਪੀ ਦੇ ਵਿੱਚ મતਭੇਦ ਨੇ ਇਸ ਕਰਕੇ ਪਿੰਡਾਂ 'ਚ ਬੀਜੇਪੀ ਬਹੁਤ ਹੀ ਜ਼ਿਆਦਾ ਵੋਟ ਹਾਸਲ ਨਹੀਂ ਕਰ پا ਰਹੀ ਠੀਕ ਹੈ ਤਰਨਤਾਰਨ ਜੇ ਅਸੀਂ ਵੇਖੀਏ ਤੇ 1200 ਤੋਂ 6000 ਤੋਂ ਉੱਪਰ ਆ ਗਈ ਲੇਕਿਨ ਪੂਰੇ ਪੰਜਾਬ ਚ ਸਵਾ ਸਾਲ ਬਾਅਦ ਬੀਜੇਪੀ ਕੀ ਕਰਦੀ ਹੈ ਕਿਸਾਨਾਂ ਨਾਲ ਐਮਐਸਪੀ ਦੇ ਕਾਨੂੰਨ ਤੇ ਇਹ ਸਾਰੇ ਵਿਸ਼ੇ ਤੈਅ ਕਰਨਗੇ ਬੀਜੇਪੀ ਦੀ ਸਥਿਤੀ ਪਰ ਕਾਂਗਰਸ ਨਾ ਤਾਂ ਪਿੰਡਾਂ ਦੇ ਲਈ ਕਾਂਗਰਸ ਕੋਲੇ ਕੋਈ ਵਿਜ਼ਨ ਹੈ ਜਿਹੜਾ ਉਹ ਲਗਾਤਾਰ ਪ੍ਰਚਾਰਿਤ ਕਰਦੀ ਹੋਵੇ ਇੱਕ ਮੰਚ ਤੇ ਆ ਕੇ ਮੈਂ ਗੱਲ ਇੱਕ ਮੰਚ ਤੇ ਆ ਕੇ ਕਹਿੰਦਾ ਕੋਈ ਇੱਕ ਲੀਡਰ ਆਪਣਾ ਵਿਜ਼ਨ ਦਵੇ ਉਹ ਗੱਲ ਵੱਖਰੀ ਹੈ ਉਹ ਇੱਕ ਲੀਡਰ ਦੀ ਆਪਣੀ ਕਾਬਲੀਅਤ ਹੋ ਸਕਦੀ ਹੈ ਕਿ ਇਹਦੇ ਕੋਲੇ ਵਿਜ਼ਨ ਹੈ ਇਹਦੇ ਕੋਲੇ ਮਾਡਲ ਹੈ ਪ੍ਰਗਟ ਸਿੰਘ ਕੋਲੇ ਵਿਜ਼ਨ ਹੈ ਨਵਜੋਤ ਸਿੱਧੂ ਕੋਲੇ ਇੱਕ ਵਿਜ਼ਨ ਹੈ ਰਾਣਾ ਗੁਰਜੀਤ ਕੋਲੇ ਇੱਕ ਵਿਜ਼ਨ ਹੈ ਲੇਕਿਨ ਕਾਂਗਰਸ ਕੋਲੇ ਗੱਲ ਸਮੁੱਚਤਾ ਚ ਹੈ ਯਾਂ ਕਾਂਗਰਸ ਕਿਸੇ ਨੂੰ ਵਕਤ ਰੰਦੇ ਮੁੱਖ ਮੰਤਰੀ ਦਾ ਚਿਹਰਾ ਬਣਾ ਦੇ ਭਾਵੇਂ ਚਰਨਜੀਤ ਚੰਨੀ ਉਹਨਾਂ ਨੂੰ ਬਣਾ ਦੇ ਭਾਵੇਂ ਨਵਜੋਤ ਸਿੱਧੂ ਨੂੰ ਬਣਾ ਦੇ ਭਾਵੇਂ ਪ੍ਰਗਟ ਸਿੰਘ ਸੁਖਜਿੰਦਰ ਰੰਧਾਵਾ ਉਹਨਾਂ ਨੂੰ ਬਣਾ ਦੇ ਤਾਂ ਕਿ ਉਹਨਾਂ ਨੂੰ ਇਹ ਪਤਾ ਹੋਵੇ ਕਿ ਅਸੀਂ ਮੁੱਖ ਮੰਤਰੀ ਦੇ ਚਿਹਰੇ ਆ ਅਸੀਂ ਇੱਕ ਅਜੰਡਾ ਪੰਜਾਬ ਦੇ ਲੋਕਾਂ ਕੋਲੇ ਲੈ ਕੇ ਜਾਣਾ ਹੈ ਅਜੰਡਾ ਲੈਸ ਪੋਲਿਟਿਕਸ ਹੈ ਜਿਹੜੀ ਪੰਜਾਬ 'ਚ ਖਾਸ ਤੌਰ ਤੇ ਪਿੰਡਾਂ ਦੇ ਖੇਤਰਾਂ 'ਚ ਉਹ ਬਹੁਤ ਔਖੀ ਹੈ ਉਹ ਬਹੁਤ ਔਖੀ ਹੈ ਹੁਣ ਇਹੀ ਕਾਰਨ ਹੈ ਕਿ ਪੁਨਰ ਸੁਖਬੀਰ ਅਕਾਲੀ ਦਲ ਹੈ ਔਰ ਸੁਖਬੀਰ ਬਾਦਲ ਦਾ ਅਕਾਲੀ ਦਲ ਹੈ ਜਾਂ ਸਾਰੇ ਪੰਥਕ ਅਕਾਲੀ ਦਲ ਹੈ ਉਹਨਾਂ ਨੂੰ ਆਪਣੇ ਧਰਮ ਤੇ ਆਪਣੇ ਸਿਧਾਂਤਾਂ ਤੇ ਆਧਾਰਿਤ ਰਾਜਨੀਤੀ ਨੂੰ ਅੱਗੇ ਵਧਾਉਣਾ ਪਊਗਾ ਔਰ ਪੰਜਾਬ ਦੇ ਲਈ ਡਟਣਾ ਪਊਗਾ ਹੁਣ ਮੈਂ ਵੇਖ ਰਿਹਾ ਸੀ ਜਦੋਂ ਗੱਲ ਆਉਂਦੀ ਹੈ ਸੁਖਵੀਰ ਬਾਦਲ ਯੂਨੀਵਰਸਿਟੀ ਵਿਦਿਆਰਥੀਆਂ ਦੇ ਧਰਨੇ 'ਚ ਗਏ ਤੇ ਸੁਖਵੀਰ ਬਾਦਲ ਕਹਿੰਦਾ ਗੱਲ ਪੈਸੇ ਦੀ ਨਹੀਂ ਅਸੀਂ ਸਾਰੇ ਇੱਕਮਿਕ ਹੋਈਏ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਲਈ ਪੈਸੇ ਦੀ ਗੱਲ ਬਿਲਕੁਲ ਹੈ ਔਰ ਭਗਵੰਤ ਮਾਨ ਮੈਂ ਦੇਖ ਰਿਹਾ ਸੀ ਉਹਨਾਂ ਨੇ ਇੱਕ ਵਰਕਾ ਚਿੱਠੀ ਦਿਖਾਤੀ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਐਨਓਸੀ ਦਿੱਤੀ ਗਈ ਸੀ ਕੇਂਦਰ ਸਰਕਾਰ ਨੂੰ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ ਅਗਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਤੁਸੀਂ ਸੈਂਟਰਲ ਯੂਨੀਵਰਸਿਟੀ ਬਣਾ ਦੋ ਹਾਲਾਕੀ ਹਾਲਾਕੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਸਪਸ਼ਟ ਕਿਹਾ ਸੀ ਕਿ ਨਾ ਤਾਂ ਸੈਨੇਟ ਬਦਲੂਗੀ ਕੋਈ ਢਾਂਚਾ ਨਹੀਂ ਛੇੜਿਆ ਜਾਊਗਾ ਔਰ ਪੰਜਾਬ ਦੀਆਂ ਸੈਂਟਰਲ ਯੂਨੀਵਰਸਿਟੀ ਦੀਆਂ ਮੰਗਾਂ ਬਰਕਰਾਰ ਰਹਿਣਗੀਆਂ ਪ੍ਰਕਾਸ਼ ਸਿੰਘ ਬਾਦਲ ਨੇ ਹੱਥ ਬੰਨ ਕੇ ਨਹੀਂ ਦਿੱਤੇ ਸੀ ਉਸ ਸਿੱਟੀ 'ਚ ਪਰ ਅਕਾਲੀ ਦਲ ਡਿਫੈਂਡ ਕਰਨ ਦੀ ਸਥਿਤੀ 'ਚ ਨਹੀਂ ਹੈ ਅਕਾਲੀ ਦਲ ਡਿਫੈਂਡ ਕਰਨ ਦੀ ਸਥਿਤੀ 'ਚ ਨਹੀਂ ਹੈ ਔਰ ਭਗਵੰਤ ਮਾਨ ਅਟੈਕਿੰਗ ਹੈ ਉਸ ਐਨਓਸੀ ਦੇ ਆਧਾਰ ਦੇ ਉੱਤੇ ਕਿਉਂ ਕਿ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਭਗਵੰਤ ਮਾਨ ਪੰਜਾਬ ਦੀ ਕਿਸੇ ਵੀ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਨੂੰ ਆਪਣੇ ਪੈਰਾਂ ਤੇ ਖੜਾ ਨਹੀਂ ਕੀਤਾ ਅੱਜ ਤੱਕ ਸਰਪਲਸ ਫੰਡ ਪੰਜਾਬ ਦੀਆਂ ਸਰਕਾਰਾਂ ਨੇ ਨਹੀਂ ਦਿੱਤੇ ਕੇਂਦਰ ਨੇ ਦਿੱਤੇ ਨਰਿੰਦਰ ਮੋਦੀ ਨੇ 2014 ਤੋਂ ਬਾਅਦ ਪ੍ਰਧਾਨ ਮੰਤਰੀ ਨੇ 3200 ਕਰੋੜ ਰੁਪਏ ਤਾਂ ਔਨ ਰਿਕਾਰਡ ਹੋ ਗਈਆਂ ਗੱਲਾਂ ਸੋ ਇਸ ਕਰਕੇ ਕਈ ਵਿਸ਼ੇ ਇਹ ਜਿਹੇ ਨੇ ਜਿਹਦੇ ਤੇ ਅਕਾਲੀ ਦਲ ਨੂੰ ਮਿੱਥ ਕੇ ਲੜਾਈ ਲੜਨੀ ਪੈਣੀ ਹੈ ਭਾਵੇਂ ਪੰਥਕ ਤੇ ਰੰ ਲੜ ਲੈਣ ਭਾਵੇਂ ਸੁਖਬੀਰ ਬਾਦਲ ਲੜ ਲੇ ਔਰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਅਗਰ ਨਹੀਂ ਹੁੰਦੀ 27 ਤੋਂ ਪਹਿਲਾਂ ਤੇ ਵਾਰਿਸ ਪੰਜਾਬ ਪਾਰਟੀ ਅੱਗੇ ਬਹੁਤ ਵੱਡੀ ਚੁਣੌਤੀ ਹੈ ਕਿ ਉਹਨਾਂ ਨੇ ਚਿਹਰੇ ਕਿੱਥੋਂ ਲੱਭਣੇ ਨੇ ਔਰ ਪੁਨਰਸੁਰਜੀਤ ਅੱਗੇ ਵੀ ਹੈ ਅਸੀਂ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਸਭ ਤੋਂ ਵੱਡਾ ਫੈਕਟਰ ਕੀ ਸੀ ਅਗਰ ਕਾਂਗਰਸ ਨੇ ਜ਼ਮਾਨਤਾਂ ਜ਼ਬਤ ਕਰਾਈਆਂ ਨੇ ਉਹਦੇ ਪਿੱਛੇ ਕਾਰਨ ਇਹ ਵੀ ਹੈ ਕਾਂਗਰਸ ਦੀ ਫੁੱਟ ਵੀ ਹੈ ਇੱਕ ਜੁਟਤਾ ਨਹੀਂ ਵੱਡੇ ਚਿਹਰੇ ਨਹੀਂ ਕਾਂਗਰਸ ਲਿਆਈ ਔਰ ਭਗਵੰਤ ਮਾਨ ਵੱਡੇ ਚਿਹਰੇ ਚੱਕੀਤਰੀ ਆਉਂਦਾ ਭਾਵੇਂ ਅਕਾਲੀ ਦਲ ਵਾਲਾ ਹੋਵੇ ਹਾਂ ਅਗਰ ਅਕਾਲੀ ਧਿਰਾਂ ਤਕੜੀਆਂ ਹੁੰਦੀਆਂ ਨੇ ਫੇਰ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਦਿੱਕਤ ਆਵੇ ਕਿ ਸਾਡੇ ਕੋਲੇ ਤਕੜੇ ਚਿਹਰੇ ਆਉਣਗੇ ਜਾਂ ਨਹੀਂ ਇਹ ਵੀ ਫੈਕਟਰ ਰਹੇਗਾ ਚਿਹਰਿਆਂ ਦਾ ਪਰ ਮੋٹے-ਮੋٹے ਤੌਰ ਤੇ ਮੈਂ ਕਾਂਗਰਸ ਨੂੰ ਹਾਲ ਦੀ ਘੜੀ ਕੱਲ ਨੂੰ ਕਾਂਗਰਸ ਕੋਈ ਬਹੁਤ ਵੱਡਾ ਸਿਆਸੀ ਬਦਲਾਅ ਕਰ ਦੇ ਲੀਡਰ ਕਾਂਗਰਸ ਦੇ ਇਕਜੁੱਟ ਹੋ ਜਾਣ ਅਨੁਸੂਚਿਤ ਜਾਤੀਆਂ ਵਾਲਾ ਸਾਡਾ ਭਾਈਚਾਰਾ ਰਾਜਾ ਵੜਿੰਗ ਨੂੰ ਮਾਫ ਕਰ ਦੇ ਕਾਂਗਰਸ ਐਡਾ ਕ ਭਰੋਸਾ ਪੈਦਾ ਕਰਦੇ 1 ਸਾਲ ਚ ਲੋਕਾਂ ਚ ਵੀ ਕਾਂਗਰਸ ਬਿਨਾ ਗੁਜ਼ਾਰਾ ਹੀ ਨਹੀਂ ਪੰਜਾਬ ਦਾ ਫੇਰ ਮੈਂ ਮੰਨ ਲੂੰਗਾ ਵੀ ਕਾਂਗਰਸ ਮੁਕਾਬਲੇ ਚ ਨਹੀਂ ਤਾਂ ਕਾਂਗਰਸ ਨੂੰ ਮੈਂ ਪਿੰਡਾਂ ਚੋਂ ਮੁਕਾਬਲੇ ਚੋਂ ਬਾਹਰ ਗਿਣਦਾ ਕਿਉਂਕਿ ਕਾਂਗਰਸ ਦੀ ਜਿਹੜੀ ਲਾਈਕ ਮਾਈਂਡਡ ਵੋਟ ਸੀ ਉਹ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੇ ਪੱਧਰ ਤੇ ਸ਼ਿਫਟ ਹੋਈ ਹੈ ਇਹਦਾ ਮਤਲਬ ਹੈ ਪਿੰਡਾਂ ਚ ਆਮ ਆਦਮੀ ਪਾਰਟੀ ਔਰ ਦੋ ਅਕਾਲੀ ਧੜੇ ਸ਼ਖਬੀਰ ਬਾਦਲ ਵਾਲਾ ਦੂਸਰਾ ਇਹ ਤਿੰਨਾਂ ਦੇ ਵਿੱਚੋਂ 27 ਤੱਕ ਕੀ ਦੋ ਪਹੁੰਚਣਗੇ 27 ਤੱਕ ਭਗਵੰਤ ਮਾਨ ਦੇ ਨਾਲ ਕੀ ਪੰਥਕ ਤੇਰਾ ਮੁਕਾਬਲੇ ਚ ਆਉਣ ਗਿਆ ਜਾਂ 27 ਤੱਕ ਸੁਖਬੀਰ ਬਾਦਲ ਆਮ ਆਦਮੀ ਪਾਰਟੀ ਨਾਲ ਮੁਕਾਬਲੇ ਚ ਆਊਗਾ ਇਹ ਬੜਾ ਦਿਲਚਸਪ ਹੈ ਸਾਡੇ ਲਈ ਸਮਝਣਾ ਔਰ ਸ਼ਹਿਰਾਂ ਦੀ ਪੋਲਿਟਿਕਸ ਬੜੀ ਆਸਾਨ ਹੈ ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਔਰ ਭਾਰਤੀ ਜਨਤਾ ਪਾਰਟੀ ਨਿਸ਼ਚਿਤ ਤੌਰ ਤੇ ਇਹਨਾਂ ਚ ਮੁਕਾਬਲਾ ਹੋਏਗਾ ਕਿਉਂਕਿ ਜੇ ਪਿੰਡਾਂ ਚ ਕਾਂਗਰਸ ਬਿਲਕੁਲ ਪਿੱਛੇ ਨਜ਼ਰ ਆ ਰਹੀ ਹੈ ਗੁੱਟਬਾਜ਼ੀ ਕਰਕੇ ਜਾਂ ਲੈਕ ਆਫ ਲੀਡਰਸ਼ਿਪ ਕੋਈ ਚਿਹਰਾ ਮੂਰਾ ਕਾਂਗਰਸ ਬਣਾ ਨਹੀਂ ਸકી ਸ਼ਹਿਰਾਂ ਚ ਵੀ ਉਹੀ ਸਥਿਤੀ ਹੈ ਸ਼ਹਿਰਾਂ ਚ ਕਾਂਗਰਸ ਲਈ ਸਭ ਤੋਂ ਵੱਡੀ ਚੁਣੌਤੀ ਬਣੇਗੀ ਗੈਰ ਪੰਜਾਬੀ ਵੋਟ ਯੂਪੀ ਔਰ ਬਿਹਾਰ ਤੋਂ ਜਿਹੜੇ ਸਾਡੇ ਨਾਗਰਿਕ ਪੰਜਾਬ ਚ ਆ ਕੇ ਵਸੇ ਨੇ ਪਿਛਲੇ ਲੰਮੇ ਸਮੇਂ ਤੋਂ ਜਿਨ੍ਹਾਂ ਦੀਆਂ ਵੋਟਾਂ ਬਣ ਗਈਆਂ ਲੱਖਾਂ ਦੇ ਵਿੱਚ ਇਹਨਾਂ ਦੀਆਂ ਵੋਟਾਂ ਬਣ ਚੁੱਕੀਆਂ ਨੇ ਅਗਰ ਯੂਪੀ ਔਰ ਬਿਹਾਰ ਚ ਉਹ ਲੋਕ ਕਾਂਗਰਸ ਨੂੰ ਵੋਟਾਂ ਨਹੀਂ ਪਾਉਂਦੇ ਪੰਜਾਬ ਦੇ ਵਿੱਚ ਉਹ ਕਾਂਗਰਸ ਨੂੰ ਵੋਟ ਕਿਉਂ ਪਾਉਣਗੇ ਅਗਰ 42% ਵੋਟਾਂ ਆਪ ਨੂੰ ਪਈਆਂ 99 ਸੀਟਾਂ ਆਪ ਜਿੱਤੀ ਸ਼ਹਿਰਾਂ 'ਚ ਆਪ ਜਿੱਤੀ ਲੁਧਿਆਣੇ ਦੀਆਂ ਸਾਰੀਆਂ ਸੀਟਾਂ ਹੀ ਆਮ ਆਦਮੀ ਪਾਰਟੀ ਜਿੱਤੀ ਇਹਦਾ ਮਤਲਬ ਹੈ ਗੈਰ ਪੰਜਾਬੀਆਂ ਦੀਆਂ ਵੋਟਾਂ ਆਪ ਨੂੰ ਗਈਆਂ ਇਸ ਵਾਰ ਗੈਰ ਪੰਜਾਬੀਆਂ ਦੀ ਵੋਟ ਆਮ ਆਦਮੀ ਪਾਰਟੀ ਔਰ ਭਾਰਤੀ ਜਨਤਾ ਪਾਰਟੀ ਦੇ ਵਿਚਾਲੇ ਵੰਡੀ ਜਾਏਗੀ ਬਹੁਤ ਹੀ ਸ਼ਹਿਰਾਂ 'ਚ ਅਕਾਲੀ ਦਲ ਕੋਲੇ ਬਹੁਤਾ ਕੁਝ ਹੈ ਨਹੀਂ ਕਾਂਗਰਸ ਪਾਰਟੀ ਗੈਰ ਪੰਜਾਬੀਆਂ ਦੀ ਵੋਟ ਹਾਸਲ ਕਰਨ ਲਈ ਕੀ ਕਰੇਗੀ ਇਹਦੇ ਤੇ ਨਿਰਭਰ ਕਰਦਾ ਸੋ ਕਾਂਗਰਸ ਨੂੰ ਬਹੁਤ ਕੁਝ ਕਰਨ ਦੀ ਲੋੜ ਹੈ ਕਾਂਗਰਸ ਨੂੰ ਆਪਣੀਆਂ ਮਾਫੀਆਂ ਪ੍ਰਵਾਨ ਕਰਾਉਣੀਆਂ ਪੈਣਗੀਆਂ ਭਾਈਚਾਰੇ ਤੋਂ ਕਾਂਗਰਸ ਨੂੰ ਗੈਰ ਪੰਜਾਬੀਆਂ ਨੂੰ ਇਹ ਦੱਸਣਾ ਪਏਗਾ ਸਮਝਾਉਣਾ ਪਏਗਾ ਕਿ ਸਾਡਾ ਜਿਹੜਾ ਵਿਰੋਧ ਹੈ ਉਹ ਅੰਨਾ ਨਹੀਂ ਹੈ ਸਾਡਾ ਵਿਰੋਧ ਕਿਸੇ ਲੌਜਿਕ ਤੇ ਤਰਕ ਤੇ ਹੈ ਉਹ ਸਮਝਾਉਣਾ ਪਊਗਾ ਫਿਰ ਉਹ ਸਮਝਦੇ ਨੇ ਜਾਂ ਨਹੀਂ ਸਮਝਦੇ ਇਹ ਉਹਨਾਂ ਲੋਕਾਂ ਦੀ ਮਰਜ਼ੀ ਹੈ ਸੋ ਇਸ ਕਰਕੇ ਸ਼ਹਿਰਾਂ 'ਚ ਭਾਰਤੀ ਜਨਤਾ ਪਾਰਟੀ ਔਰ ਆਮ ਆਦਮੀ ਪਾਰਟੀ ਔਰ ਇਸੇ ਕਰਕੇ ਆਮ ਆਦਮੀ ਪਾਰਟੀ ਨੇ ਗੈਰ ਸਿੱਖ ਚਿਹਰਾ ਪ੍ਰਧਾਨ ਬਣਾਤਾ ਅਮਨ ਅਰੂੜਾ ਜੀ ਦੀ ਸ਼ਹਿਰਾਂ 'ਚ ਪਛਾਣ ਹੈ ਔਰ ਆਮ ਆਦਮੀ ਪਾਰਟੀ ਜ਼ਰੂਰਤ ਮੁਤਾਬਕ ਸੰਗਠਨ ਚ ਤਬਦੀਲੀਆਂ ਕਰ ਰਹੀ ਹੈ ਮੈਂ ਦੇਖ ਰਿਹਾ ਸੀ ਪੱਤਰਕਾਰ ਨੇ ਬਲਤੇਜ ਪੰਨੂ ਉਹਨਾਂ ਨੂੰ ਜਨਰਲ ਸਕੱਤਰ ਬਣਾ ਕੇ ਉਹਨਾਂ ਨੂੰ ਤਰੱਕੀ ਦਿੱਤੀ ਗਈ ਹੈ ਪਾਰਟੀ ਚ ਆਮ ਆਦਮੀ ਪਾਰਟੀ ਵੱਲੋਂ ਸੋ ਉਹਨਾਂ ਦੇ ਕੰਮ ਦੇਖ ਕੇ ਉਹ ਤਕੜੇ ਕੀਤੇ ਗਏ ਨੇ ਹੁਣ ਸ਼ਹਿਰਾਂ ਚ ਬੀਜੇਪੀ ਬੀਜੇਪੀ ਚ ਪਿਛਲੇ ਸਮੇਂ ਚ ਕਾਂਗਰਸ ਦੇ ਬਹੁਤ ਸਾਰੇ ਲੀਡਰ ਗਏ ਹੁਣ ਸਵਾਲ ਇੱਥੇ ਆ ਕੇ ਟਿਕ ਜਾਂਦਾ ਹੈ ਕਾਂਗਰਸ ਦਾ ਕਿ ਕਾਂਗਰਸ ਦੀ ਲੀਡਰਸ਼ਿਪ ਕਾਂਗਰਸ ਟਿਕੇਗੀ ਜਾਂ ਲੀਡਰਸ਼ਿਪ ਵੀ ਕਾਂਗਰਸ ਛੱਡ ਦੇਗੀ ਕਿਉਂਕਿ ਮੀਟਿੰਗਾਂ ਦੇ ਵਿੱਚ ਲਗਾਤਾਰ ਗੁੱਟਬਾਜ਼ੀ ਉੱਭਰ ਰਹੀ ਹੈ ਆ ਮੀਡੀਆ ਦੇ ਵਿੱਚ ਹੀ ਮੈਂ ਦੇਖ ਰਿਹਾ ਸੀ ਵੱਖ-ਵੱਖ ਮੀਡੀਆ 'ਚ ਗੱਲ ਆ ਰਹੀ ਸੀ ਕਿ ਕੱਲ ਲੁਧਿਆਣੇ 'ਚ ਮੀਟਿੰਗ ਹੋਈ ਨਵੇਂ ਜ਼ਿਲ੍ਹਾ ਪ੍ਰਧਾਨ ਨੇ ਕੀਤੀ ਉਹਦੇ 'ਚ ਭਾਰਤ ਪੋਸ਼ਣ ਆਸ਼ੂ ਨਹੀਂ ਸੀਗੇ ਉਹ ਸੱਦੇ ਗਏ ਜਾਂ ਉਹ ਆਏ ਨਹੀਂ ਇਹ ਗੱਲ ਵੱਖਰੀ ਹੈ ਲੇਕਿਨ ਮਿਸ਼ਨ ਯੂਨਿਟੀ ਦੇ ਵਿੱਚ ਜਿਹੜੀਆਂ ਚੱਲ ਰਹੀਆਂ ਨੇ ਮੀਟਿੰਗਾਂ ਉਹਦੇ ਵਿੱਚ ਸਾਬਕਾ ਵਰਕਿੰਗ ਪ੍ਰਧਾਨ ਵੱਧ ਚੜ ਕੇ ਨਜ਼ਰ ਆਉਣੇ ਚਾਹੀਦੇ ਸੀ। ਔਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਉੱਥੇ ਵੀ ਜਿਹੜਾ ਨਵਾਂ ਪ੍ਰਧਾਨ ਚੁਣਿਆ ਗਿਆ ਉਹਨੂੰ ਲੈ ਕੇ ਨਾ ਖੁਸ਼ੀ ਹੈ। ਸੋ ਕਾਂਗਰਸ 'ਚ ਹਜੇ ਬਹੁਤ ਕੁਝ ਤੈ ਨਹੀਂ ਹੈ। ਅਕਾਲੀ ਦਲ ਦੀ ਪੋਲਿਟਿਕਸ ਤੈ ਹੋ ਗਈ ਹੈ। ਪੁਰਨ ਸੁਜੀਤ ਅਕਾਲੀ ਦਲ ਬਣ ਗਿਆ, ਸੁਖਬੀਰ ਬਾਦਲ ਅਕਾਲੀ ਦਲ ਵੱਖਰਾ ਹੈਗਾ ਔਰ ਸੁਖਬੀਰ ਬਾਦਲ ਦੇ ਨਾਲ ਦੀ ਲੀਡਰਸ਼ਿਪ ਨੂੰ ਪਤਾ ਹੈ ਕਿ ਯਾਂ ਤਾਂ ਸਮਝੌਤਾ ਹੋਏਗਾ ਪੰਥਕ ਧਿਰਾਂ ਦਾ ਔਰ ਅਗਰ ਲੋੜ ਪਈ ਅਗਰ ਲੋੜ ਪਈ ਤੇ ਸਾਂਝਾ ਮੋਰਚਾ ਵੀ ਪੰਥਕ ਧਿਰਾਂ ਦੇ ਨਾਲ ਮਿਲ ਕੇ ਅਕਾਲੀ ਸਿਆਸਤ ਚ ਬਣ ਸਕਦਾ ਹੈ ਕਿਉਂਕਿ ਅਗਰ ਵਕਤ ਰਹਿੰਦੇ ਜਿਹੜੇ ਵਕ ਵਕ ਸਿੱਖ ਬੁੱਧੀਜੀਵੀ ਹੈ ਉਹਨਾਂ ਨੂੰ ਲੱਗਿਆ ਕਿ ਪੰਜਾਬ ਚ ਅਗਰ ਸਿੱਖ ਸਿਆਸਤ ਨੂੰ ਬਚਾਉਣਾ ਹੈ ਤੇ ਸਾਰਿਆਂ ਨੂੰ ਇਕੱਠੇ ਕਰਾ ਲਈਏ ਹੋ ਸਕਦਾ ਹੈ ਉਹ ਇਕੱਠੇ ਕਰਾ ਦੇਣ ਵੱਡੇ ਵੱਡੇ ਬੁੱਧੀਜੀਵੀ ਸਾਡੇ ਪਰ ਉਹਨੂੰ ਹਜੇ ਵਕਤ ਹੈ ਪਰ ਇਸ ਦੇ باوجود ਵੀ ਅਕਾਲੀ ਪੋਲਿਟਿਕਸ ਡਿਫਾਈਨ ਹੈ ਤਾ ਹੈ ਕਿ ਪੰਥਕ ਤੇਰਾ ਔਰ ਸੁਖਬੀਰ ਸਿੰਘ ਬਾਦਲ ਆਮਨੇ ਸਾਹਮਨੇ ਨੇ ਅਗਰ ਇਹ ਇਕੱਠੇ ਹੋ ਗਏ ਤੇ ਤਾਕਤ ਬਣ ਜਾਣਗੇ ਅਗਰ ਇਹਨਾਂ ਦੋਨਾਂ ਚੋਂ ਕੋਈ ਇੱਕ ਤਾਕਤ ਬਣ ਗਈ ਤੇ ਆਮ ਆਦਮੀ ਪਾਰਟੀ ਨਾਲ ਮੁਕਾਬਲਾ ਸੋ 27 ਦਾ ਜਿਹੜਾ ਫਾਈਨਲ ਹੈ ਉਹ ਆਮ ਆਦਮੀ ਪਾਰਟੀ ਨਾਲ ਹੀ ਲੜਨਾ ਹੈ ਪਿੰਡਾਂ ਚ ਜਾਂ ਪੰਥਕ ਤੇਰਾ ਲੜਨ ਗਿਆ ਜਾਂ ਸੁਖਬੀਰ ਬਾਦਲ ਲੜੂਗਾ ਇਹ ਗੱਲ ਦਿਖਣ ਲੱਗ ਗਈ ਸ਼ਹਿਰਾਂ ਚ ਬੀਜੇਪੀ ਕਿਉਂਕਿ ਸ਼ਹਿਰਾਂ ਚ ਪੰਥਕ ਤੇਰਾ ਅਤੇ ਅਕਾਲੀ ਦਲ ਉਸ ਸਿਟੀ ਚ ਨਹੀਂ ਨਹੀਂ 30 40 ਸੀਟਾਂ ਦੇ ਉੱਤੇ ਜਿੱਥੇ ਉਹ ਟਕੋਣੇ ਮੁਕਾਬਲੇ ਚ ਆ ਸਕਣ ਔਰ ਕਾਂਗਰਸ ਕਾਂਗਰਸ ਦੀ ਸ਼ਹਿਰੀ ਲੀਡਰਸ਼ਿਪ ਸਾਨੂੰ ਭਾਜਪੀ ਔਰ ਆਮ ਆਦਮੀ ਪਾਰਟੀ ਚ ਜਾਂਦੀ ਦਿਖੇਗੀ ਇਹ ਪਹਿਲਾਂ ਵੀ ਹੋਇਆ ਹੁਣ ਵੀ ਬਹੁਤ ਇਹਦੀ ਸੰਭਾਵਨਾ ਹੈ ਕਿਉਂਕਿ ਕਾਂਗਰਸ ਚ ਰਾਹੁਲ ਗਾਂਧੀ ਵੀ ਉਹਨਾਂ ਦੀਆਂ ਟਿਕਟਾਂ ਕੱਟਣਾ ਚਾਹੁੰਦੇ ਨੇ ਜਿਹੜੇ ਇੱਕ ਇੱਕ ਦੋ ਦੋ ਵਾਰੀ ਹਾਰੇ ਨੇ ਬਹੁਤ ਵਾਰੀ ਹਾਰੇ ਨੇ ਉਹ ਸਾਰੇ ਭੱਜਣ ਦੀ ਤਿਆਰੀ ਕਰ ਸਕਦੇ ਨੇ ਜਾਂ ਸਾਰੇ ਨਹੀਂ ਤਾਂ ਕੁਝ ਭੱਜਣ ਦੀ ਤਿਆਰੀ ਕਰ ਸਕਦੇ ਨੇ ਕਾਂਗਰਸ ਚੋਂ ਸੋ ਇਸ ਕਰਕੇ ਸ਼ਹਿਰਾਚ ਭਾਜਪੀ ਔਰ ਆਮ ਆਦਮੀ ਪਾਰਟੀ ਦੇ ਵਿੱਚ ਮੈਨੂੰ ਸਟਾਈ ਦੀ ਟੱਕਰ ਨਜ਼ਰ ਆਉਂਦੀ ਹੈ ਸੋ ਇਹ ਸਵਾ ਸਾਲ ਪਹਿਲਾਂ ਦੀਆਂ ਸਥਿਤੀਆਂ ਨੇ ਪਰਫਾਰਮੈਂਸ ਦੇ ਆਧਾਰ ਦੇ ਉੱਤੇ ਪੋਲਿਟੀਕਲ ਪਾਰਟੀਆਂ ਦੀਆਂ ਇਹ ਸਥਿਤੀਆਂ ਬਦਲ ਸਕਦੀਆਂ ਨੇ ਪਰਫਾਰਮੈਂਸ ਦੇ ਆਧਾਰ ਤੇ ਕਿ ਉਹਨਾਂ ਦੀ ਪਰਫਾਰਮੈਂਸ ਕਿਸ ਤਰ੍ਹਾਂ ਦੀ ਰਹਿੰਦੀ ਹੈ ਕਾਂਗਰਸ ਦੀ ਜਾਂ ਅਕਾਲੀ ਟਰ੍ਹਾਂ ਦੀ ਜਾਂ ਆਮ ਆਦਮੀ ਪਾਰਟੀ ਦੀ ਜਾਂ ਭਾਜਪੀ ਦੀ ਉਹਦੇ ਨਾਲ પરિਸਥਿਤੀਆਂ ਬਦਲ ਵੀ ਸਕਦੀਆਂ ਨੇ ਸੋ ਇਹ ਮੇਰਾ ਇੱਕ अनुमानित विश्लेषण है 27 ਤੋਂ ਪਹਿਲਾਂ ਦੀਆਂ ਸਥਿਤੀਆਂ ਨੂੰ ਲੈ ਕੇ ਬਾਕੀ ਵੇਖਦੇ ਹਾਂ ਇਹਦੇ ਵਿੱਚ ਕੀ ਬਦਲਾ ਹੁੰਦੇ ਨੇ ਸੋ ਬਹੁਤ ਬਹੁਤ ਧੰਨਵਾਦ ਡਟਲਾ ਜੀ ਪੰਜਾਬ ਦੀ ਸਿਆਸਤ ਨਾਲ ਜੁੜੇ ਇਸ ਖਾਸ ਪਹਿਲੂ ਦੇ ਉੱਪਰ ਵੀ ਤੁਸੀਂ ਆਪਣਾ ਪੂਰਾ ਸਿਆਸੀ ਅਨਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਆਪਣੇ ਸੁਝਾਅ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ ਫਿਲਹਾਲ ਇਸੇ ਦੇ ਨਾਲ ਮੈਨੂੰ ਇੰਨੀ ਹਰਜੂਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਔਰ ਕੋਈ ਵੀ ਤੇ ਕਿਸੇ ਗੱਲ ਤੋਂ ਅ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ ਬਹੁਤ ਬਹੁਤ ਧੰਨਵਾਦ